ਚੰਦੜਾ ਅੱਛਾ ਮਲਕ ਮੋਚੀ ਅੱਛਾ ਲੋਵਾਰ ਅੱਛਾ ਬਿਸਤਰੀ ਹਾਂ ਤੇ ਉਸ ਪਿੰਡ ਦੀ ਮੋਚੀ ਵੀ ਹੈਗੇ ਨੇ ਲੋਵਾਰ ਵੀ ਨੇ ਸਾਰੇ ਤਿੰਨ ਆਰਮਸਲੇ ਹਾਂ ਚੰਦੜਾ ਬਰਾਦਰੇ ਅੱਛਾ ਜੀ ਮੈਂ ਹਾਂ ਪੌਲੀ ਅੱਛਾ ਸਾਰੇ ਕਮਲ ਹਨ ਅਨਰਮ ਸਿੰਘ ਅਨਵਰ ਮਸੀਹ ਪਿੰਡ ਭਾਵਲਕੋਟ ਦੇ ਬਾਹਰ ਆ ਇਸ ਵੇਲੇ ਦਰਵਾਜ਼ਾ ਵੀ ਨਹੀਂ ਲੱਗਾ ਤੇ 15 ਤੋਂ ਵੀ ਕਰਦੇ ਨੇ ਪੱਤੇ ਸੋਇਆ ਤੋਂ ਬਣ ਲੈਣ ਕਿ ਜਿਹੜਾ ਵੀ ਬੰਦਾ ਰਿਸ਼ਤਾ ਵੇਖਣਾ ਉਹਨਾਂ ਨੂੰ ਮਾਰੂ ਪਹਿਲੇ ਇੰਨੇ ਦਾ ਵੀ ਲੋਕਾਂ ਦੇ ਖੱچے ਕਰਨ ਸਾਡੇ ਤੀਆਂ ਪੈਣਾ ਤੇ ਕੰਮ ਨਹੀਂ ਕਰ ਸਕਦੇ ਮਿੱਟੀ ਨਹੀਂ ਲਾ ਸਕਦੇ ਉਸ ਵਜ੍ਹਾ ਤੋਂ ਲੋਕ ਆਪਣੇ ਤੇ ਪੁੱਤਾਂ ਦੀ ਸ਼ਾਦੀ ਕਰਨ ਦੀ ਵਜ੍ਹਾ ਤੋਂ ਲੋਕਾਂ ਦੇ ਪੱਤੇ ਮਕਾਨ ਬਣਾ ਲੈਣੇ ਵਾਸ਼ੂ ਬਣਾ ਲੈਣੇ ਪਹਿਲੇ ਲੋਕ ਵਾਸ਼ੂ ਵੀ ਬਾਹਰ ਜਾਂਦੇ ਆਗੇ ਸੀ ਉਹਨਾਂ ਦੇ ਇਸ ਵਜ੍ਹਾ ਤੋਂ ਸਾਧਾ ਜਾ ਕਿਤੇ ਮਕਾਨ ਬਣਾ ਕਰ ਮਾਰਦੇ ਨੇ ਹਾਂ ਹੀ ਰਿਓਦ ਮਖਣੋ ਬਹੁਤ سارے ਸੋਹਣੇ ਮੈਂ ਤੁਹਾਡਾ ਹਰਮਨ ਪਿਆਰਾ ਸਾਖ ਪੰਜਾਬੀ ਤੇ ਅਸੀਂ ਤੁਹਾਨੂੰ ਅੱਜ ਇੱਕ ਅਜਿਹੇ ਪਿੰਡ ਵਿਖਾਲਣ ਲੱਗੇ ਆ ਅਜੇ ਹੀ ਰਹਿਤਲ ਵਿਖਾਲਣ ਲੱਗੇ ਆ ਪੁਰਾਣੀ ਜਿਹੜੀ ਸਾਡੀ ਪੁਰਾਣੀ ਵਸੋਂ ਪੁਰਾਣੀ ਰਹਿਤਲ ਸਾਡੀ ਵਲੀਆਂ ਵਰਗੀ ਸੀ ਮੇਰੇ ਪਿੱਛੇ ਤੁਸੀਂ ਇੱਕ ਪਿੰਡ ਵੇਖ ਰਹੇ ਹੋਵੋ ਕਿ ਇਸ ਪਿੰਡ ਦੇ ਵਿੱਚ ਕੋਈ 70% ਘਰ ਜਿਹੜੇ ਉਹ ਅਜੇ ਵੀ ਕੱਚੇ ਨੇ ਤੇ ਜਾ ਕੇ ਪਿੰਡ ਬਹੁਤ ਆਨੰਦ ਮਿਲਦਾ ਪਿੰਡ ਦਾ ਨਾਮ ਇੱਥੇ ਵੇਖਦੇ ਤੁਹਾਨੂੰ ਜੇ ਕਿਤੇ ਲਿਖਿਆ ਪਿੰਡ ਦਾ ਨਾਮ ਹੈ ਜੀ ਬਹਾਵਲ ਕੋਟ ਤੇ ਅਸੀਂ ਬਹਾਵਲ ਕੋਟ ਦੇ ਬਿਲਕੁਲ ਬਾਹਰ ਖਲੋਤੇ ਆ ਤੇ ਪਿੰਡ ਦੀ ਜਿਹੜੀ ਹੈ ਅਸਲ ਰਹਿਤਲ ਅਸਲ ਵਸੋਂ ਆ ਅਸਲ ਸਭਿਆਚਾਰ ਜਿਹੜਾ ਵਾ ਉਹ ਅਸੀਂ ਪਿੰਡ ਦੇ ਅੰਦਰ ਜਾ ਕੇ ਤੁਹਾਡੇ ਰੂਬਰੂ ਕਰਦੇ ਆ ਤੇ ਅੱਜ ਸਾਡੇ ਨਾਲ ਅਸੀਂ ਪਿੰਡ ਬਹਾਵਲਕੋਟ ਦੇ ਬਾਹਰ ਆ ਇਸ ਵੇਲੇ ਤੇ ਤੁਸੀਂ ਇਹ ਦੱਸਣਾ ਕਿ ਚੜ੍ਹਦੇ ਪੰਜਾਬ ਦੇ ਵਿੱਚ ਕਿਵੇਂ ਪੱਠੇ ਲਿਆਏ ਜਾਂਦੇ ਨੇ ਹੁਣ ਤੋਂ ਮੇਰੇ ਕਹਿੰਦਾ ਟਰਾਲੀਆਂ ਤੋਂ ਵੀ ਗਾਹ ਲੰਘੇ ਨੇ ਕਿਤੇ ਉਹ ਤਾਂ ਬਹੁਤ ਹੀ ਮਾਡਰਨ ਹੋ ਗਿਆ ਨਾ ਪੰਜਾਬ ਲੇਕਿਨ ਸਾਡੇ ਕੋਲ ਅਸੀਂ ਫਕ ਨਾ ਕਹਿ ਸਕਦੇ ਕਿ ਉਹ ਪੁਰਾਣਾ ਪੰਜਾਬ ਮੌਜੂਦ ਹੈ ਜਿਦੋਂ ਕੀ ਕਹਿੰਦੇ ਹੁੰਦੇ ਸੀ ਕਿ ਮੇਰਾ ਦੇਸ ਸੁਹਾਗਣ ਸਾਰਾ ਤੇ ਚੱਪੇ-ਚੱਪੇ ਖੂਬ ਵਗਦੇ ਲੋ ਜੀ ਐਜੇ ਪਿੰਡ ਦੀ ਡਿਸਪੈਂਸਰੀ ਪਿੰਡ ਵੜਦਿਆਂ ਨਾਲ ਹੀ ਬਹਾਵਲਕੋਟ ਦੇ ਵਿੱਚ ਤੇ ਆਪਾਂ ਹੁਣ ਕਰ ਲਿਆ ਜੀ ਪਿੰਡ ਦੇ ਵਿੱਚ ਇੰਟਰ ਤੇ ਤੁਹਾਨੂੰ ਇਸ ਪਿੰਡ ਦੇ ਘਰ ਵੇਖ ਕੇ ਤੇ ਫੁੱਲ ਆਨੰਦ ਆਏਗਾ ਤੁਹਾਡੀ ਰੂਹ ਤੱਕ ਖੁਸ਼ ਹੋ ਜਾਏਗੀ ਤੇ ਆ ਜਿਹੜਾ ਪਹਿਲਾ ਘਰ ਹੈ ਵੇਖੋ ਕਿੰਨਾ ਪਿਆਰਾ ਲਿਪਿਆ ਪੋਚਿਆ ਵਾ ਤੇ ਇਹ ਵੀ ਤੁਹਾਡੇ ਰੂਹ ਰੂਹ ਕਰਦੇ ਸਾਰਾ ਬਹਾਵਲ ਕੋੜ ਦੇ ਵਿੱਚ ਪਹਿਲਾ ਹੀ ਘਰ ਜਿਹੜਾ ਅਸੀਂ ਉਹਦੇ ਹੀ ਅੰਦਰ ਆ ਚੁੱਕੇ ਹਾਂ ਤੇ ਵੇਖੋ ਕਿ ਕੱਚੇ ਘਰਾਂ ਨੂੰ ਜਦੋਂ ਆਪਾਂ ਲਿਪਦੇ ਆਂ ਪੋਚਦੇ ਆਂ ਤੇ ਉਹਦੀ ਕਿੰਨੀ ਸੋਹਣੀ ਲੁੱਕ ਬਣਦੀ ਆ ਤੇ ਇਹ ਰੁੱਖ ਲਾਏ ਹੋਏ ਆ ਘਰ ਦੇ ਵਿੱਚ ਆਹ ਖਰ ਸੁੱਕ ਗਿਆ ਤੇ ਇਹ ਬਾਹਲੀ ਸਾਈਡ ਦੇ ਆ ਪੰਜਾਬ ਦੀ ਇੱਕ ਕਹਾਵਤ ਆ ਕਿ ਰੁੱਖ ਲਾਓ ਤੇ ਸੁੱਖ ਪਾਓ ਪਿੰਡ ਬਹਾਵਲਕੋਟ ਜ਼ਿਲ੍ਹਾ ਨਨਕਾਣਾ ਸਾਹਿਬ ਤੇ ਮੈਨੂੰ ਲੱਗਦਾ ਵੀ ਇਹਦੀ ਨਾ ਤਹਿਸੀਲ ਵੀ ਨਨਕਾਣਾ ਹੀ ਆ ਔਰ ਘਰ ਦੀ ਲੁੱਕ ਤੁਸੀਂ ਵੇਖੋ ਕਿੰਨੀ ਪਿਆਰੀ ਹੈ ਤੇ ਆ ਕੁੱਕੜ ਤੇ ਕੁੱਕੜ ਦਾ ਖੁੱਡਾ ਵਾਹ ਜ਼ਬਰਦਸਤ ਮੇਰਾ ਦੇਸ ਸੁਹਾਗਣ ਸਾਰਾ ਤੇ ਚੱਪੇ ਚੱਪੇ ਖੂਬਗਦੇ ਲੋ ਜੀ ਅਸੀਂ ਤੁਹਾਡੇ ਰੂਪ ਰੂ ਕਰ ਰਹੇ ਆ ਰੈਤਲ ਉਹ ਜਿਹੜੀ ਸਾਡੀ ਵਲੀਆਂ ਵਰਗੀ ਸੀ ਔਰ ਐਸ ਦੇਖੋ ਕਿ ਇਸ ਜਿਹੜੀਆਂ ਨੇ ਨਾ ਹੱਤ ਦੀਆਂ ਬਣਾਈਆਂ ਚੀਜ਼ਾਂ ਨੇ ਚੀਜ਼ਾਂ ਦਾ ਮਤਲਬ ਕਿ ਚੁੱਲ੍ਹੇ ਚੱਲੇ ਜੋ ਵੀ ਆਤ ਖੈਰ ਵਿੱਚ ਇੱਕ ਪੱਕਾ ਵੀ ਰੱਖਿਆ ਆ ਇਹ ਦੇਖੋ ਕਰ ਕਿੰਨੀ ਲੁੱਕ ਕਿੰਨੀ ਪਿਆਰੀ ਹੈ ਅੱਛਾ ਔਰ ਵੇਖ ਲਓ ਇਸ ਚੀਜ਼ ਦੀ ਕਿੰਨੀ ਕਿ ਖੁਸ਼ਾਇਨ ਗੱਲਾ ਕਿ ਕਿਤੇ ਅਸੀਂ ਕੱਚਾ ਕਰ ਵੇਖਣ ਨੂੰ ਤਰਸ ਜਾਂਦੇ ਆ ਸਾਨੂੰ ਲੱਭਦਾ ਨਹੀਂ ਕਿਤੇ ਸਾਨੂੰ ਕੱਚਾ ਕਰ ਨਜ਼ਰ ਆ ਜਾਵੇ ਔਰ ਇੱਥੇ 80% ਜਿਹੜੇ ਘਰ ਕੱਚੇ ਨੇ ਔਰ ਵੇਖੋ ਇਹਨਾਂ ਦੀ ਰੈਤਲ ਵੀ ਉਹੀ ਆ ਉਹੀ ਵੇਖੋ ਨਾ ਘੜੇ ਕੁੜੇ ਇਹੋ ਸਾਰਾ ਕੁਝ ਹੀ ਉਹ ਪੁਰਾਣਾ ਪੁਰਾਣੀ ਰੈਤਲ ਪੁਰਾਣੀ ਵੱਸੋਂ ਪਿੰਡ ਬਹਾਵਲਕੋਟ ਦਾ ਪਹਿਲਾ ਹੀ ਘਰ ਹੈ ਅੱਛਾ ਤੁਹਾਡਾ ਨਾਂ ਕੀ ਹੈ ਜਸਨਾਇਨ ਅਲੀ ਹਸਨਾਇਨ ਅਲੀ ਜੀ ਅੱਛਾ ਤੇ ਇਹ ਪਿੰਡ ਦਾ ਕੀ ਨਾਮ ਹੈ ਪਹਿਲਾਂ ਜਿੱਥੇ ਪਿੰਡ ਦਾ ਨਾਮ ਬਹਾਵਲਕੋਟ ਅੱਛਾ ਚਲੋ ਅੱਗੇ ਆਜੋ ਤੇ ਇਸ ਪਿੰਡ ਦੇ ਆਲ ਦਵਾਲ ਦੇ ਪਿੰਡ ਕਿਹੜੇ ਕੜੇ ਨੇ ਜੀ ਅੱਗੇ ਪਿੰਡ ਲਾਵਲ ਕੋਟ ਹੈ ਕਿਹੜਾ ਲਾਵਲ ਕੋਟ ਲਾਵਲ ਕੋਟ ਅੱਛਾ ਉਸ ਤੋਂ ਅੱਗੇ ਮਛਾਲਾ ਆਉਂਦਾ ਹੈ ਅੱਛਾ ਮਛਾਲਾ ਦੇ ਨਾਲ ਅੱਗੇ ਬਲਗਨ ਸੇਲ ਹੈ ਅੱਛਾ ਬਲਗਨ ਕੋਟ ਜੀ ਜਿਹੜਾ ਜ਼ਿਆਦਾ ਦਾ ਪਿੰਡ ਜੀ ਪਿੰਡ ਪੰਜ ਪਿੰਡ ਮੰਨਾਂ ਦੇ ਨੇ ਅੱਛਾ ਤੁਸੀਂ ਵੀ ਮੰਨ ਜੇ ਨਹੀਂ ਅਸੀਂ ਗਰੇ ਮਾਰੇ ਬਦਨੇ ਮਲਕ ਆਜ਼ਾਦ ਦੇ ਗਿਆ ਅੱਛਾ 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 ਤੇ ਜੀ ਸਾਰੇ ਮਾਲਕੇ ਉਹ ਜਗ੍ਹਾ ਆਸੀਂ ਗਰੀਬ ਮਾਰਕਨ ਜਗ੍ਹਾ ਤੇ ਬੈਠੇ ਆਂ ਹਾਂ ਅੱਛਾ ਕੋਈ ਕਿਸੇ ਦੇ ਆਪਣੇ ਨਹੀਂ ਹੈਗੇ ਭਾਈਆ ਪਿੰਡ ਦੇ ਨਾਲ ਇੱਕ ਮਹਮੂਦਪੁਰਾ ਵੇ ਹੋ ਸਕੇ ਖੋਤੀਵਾੜਾ ਪਿੰਡ ਹੈ ਖੋਤੀਵਾੜਾ ਜੀ ਵਾਹ ਕਿਆ ਬਾਤ ਅੱਛਾ ਚੜਦੇ ਵਾਲਿਓ ਚੜਦੇ ਵਾਲਿਓ ਜੀ ਤੁਹਾਡੇ ਵੀ ਇਧਰ ਐਵੇਂ ਦੇ ਨਾਮ ਹੈਗੇ ਤੇ ਉਹ ਸਾਡੇ ਨਾਲ ਸੱਜ ਕਰਿਓ ਖੋਤੀਵਾੜਾ ਪਿੰਡ ਦਾ ਨਾਮ ਜੀ ਅਸਾ ਨਾਲਾ ਛੋਤੇਵਾੜਾ ਅੱਗੇ ਆਤਾ ਪਿੰਡ ਹੈਗਾ ਅੱਛਾ ਇੱਕ ਚਲਾ ਰਹੇ ਅੱਛਾ ਇੱਕ ਬਸ ਜਾਂਦਾ ਵਾ ਅੱਛਾ ਤੇ ਚੰਦਰਗੋੜ ਅੱਗੇ ਆ ਜਾਂਦਾ ਵੇ ਅੱਛਾ ਹਾਂ ਆ ਕਰ ਤੇ ਰਹਿ ਗਿਆ ਸੀ ਤੁਹਾਨੂੰ ਦਿਖਾਉਣ ਆਲਾ ਆ ਵੀ ਕਿੰਨਾ ਪਿਆਰਾ ਬਣਿਆ ਹੋਇਆ ਵਾ ਅੱਛਾ ਤਾਦੇ ਲਿਪੇ ਪੋਚੇ ਨੇ ਘਰ ਬੜੇ ਪਿਆਰੇ ਨੇ ਯਾਰ ਯਕੀਨ ਕਰੋ ਪੁਰਾਣਾ ਪੰਜਾਬ ਵੇਖ ਕੇ ਅਸੀਂ ਉਹ ਤੋਂ ਨਿਕੇ ਨਿਕੇ ਸਾਂ ਜਦੋਂ ਸਾਡੇ ਘਰ ਪੱਕੇ ਬਣ ਗਏ ਤੇ ਹੁਣ ਅਸੀਂ ਵੱਡੇ ਹੋਏ ਤਾਂ ਅਸੀਂ ਪੁਰਾਣੇ ਪੰਜਾਬ ਨੂੰ ਤਰਸਦੇ ਹਾਂ ਪੁਰਾਣਾ ਪੰਜਾਬ ਵੇਖਣ ਨੂੰ ਤਰਸਦੇ ਹਾਂ ਤੇ ਅੱਗੇ ਆ ਜਾਓ ਜੀ ਬਈ ਇਹ ਪਿੰਡ ਦਾ ਟਿੱਬਾ ਵੇ ਬਹੁਤ ਪੁਰਾਣਾ ਵਾ ਅੱਛਾ ਜੇ ਸਾਰਾ ਪਿੰਡ ਹੀ ਟਿੱਬਾ ਹੁੰਦਾ ਸੀ ਆਮ ਨੂੰ ਖੋਦਰ ਖੋਦਰ ਕੇ ਜਗਾ ਬਣਾ ਦੇ ਜਾਂਦਾ ਸਾਮਾ ਬਣਾ ਜਾਂਦਾ ਅੱਛਾ ਬਹੁਤ ਚੌੜਾ ਹੋਵੇ ਹੂੰ ਉੱਤੇ ਜਿਹੜਾ ਪੂਰਾ ਪਿੰਡ ਸੀ ਅਸਾਂ ਨੇ ਸਾਨੂੰ ਕਿਹਾ ਵੀ ਇਹ ਸਾਰਾ ਪਿੰਡ ਹੀ ਇੱਕ ਟਿੱਬਾ ਸੀਗਾ ਲੇਕਿਨ ਉਹ ਫਿਰ ਜਿੱਥੇ ਜਿੱਥੇ ਘਰ ਬਣਾਏ ਉਹ ਜਗ੍ਹਾ ਨੂੰ ਪੱਧਰਾ ਕਰ ਲਿਆ ਨੀਵਾ ਕਰ ਲਿਆ ਜਾਂ ਜਿਵੇਂ ਵੀ ਉਹਨਾਂ ਦਾ ਹਿਸਾਬ ਲੱਗਾ ਉਹ ਘਰ ਨੂੰ ਉਵੇਂ ਸੈਟਮੈਂਟ ਕਰ ਲਿਆ ਇਹ ਪਹਿਲੇ ਸਾਰੇ ਪਿੰਡ ਜਿਹੜਾ ਉਹ ਇੱਕ ਟਿੱਬਾ ਹੁੰਦਾ ਸੀ ਜੀ ਤੇ ਹੁਣ ਅਸੀਂ ਇੱਧਰ ਆ ਵੀ ਕੁਝ ਘਰ ਪੱਕੇ ਹੋ ਗਏ ਨੇ ਔਰ ਆ ਅੱਗੇ ਗਲੀ ਵੇਖੋ ਕਿੰਨੀ ਮਨ ਖਿੱਚਵੀਂ ਹੈ ਕਿੰਨਾ ਆਨੰਦ ਮਿਲ ਰਿਹਾ ਗਲੀ ਨੂੰ ਵੇਖ ਕੇ ਤੇ ਅੱਗੇ ਉਹ ਦੋ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਜੇ ਮਿੱਟੀ ਦਾ ਪੱਟਾ ਥਲੋ ਕੜ ਲਿਗਲ ਜਾਂਦੇ ਅੱਛਾ ਬਰਤਨ ਲਿਗਦੇ ਛੋਟੇ ਛੋਟੇ ਜਦੋਂ ਟਿੱਬਾ ਪਟਿਆ ਹਾਂਜੀ ਜਦੋਂ ਖੋਤਰੀ ਹੈ ਨਾ ਬਰਤਨ ਲਿਗਦੇ ਹੂੰ ਇਹ ਕੋ ਕੱਚੀ ਗਲੀ ਵਾ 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 ਜ਼ਬਰਦਸਤ ਔਰ ਅੱਗੇ ਮਾਲ ਬੱਜਾ ਹੈ ਜੀ ਤੇ ਅ ਰੁੱਖ ਬੜੇ ਨੇ ਹੱ ਤਕਰੀਬਨ ਹਰ ਘਰ ਦੇ ਵਿੱਚ ਹੀ ਪੁਰਾਣੇ ਪੰਜਾਬ ਦੀ ਇੱਕ ਸੋਹਣੀ ਤਸਵੀਰ ਸਾਨੂੰ ਵੇਖਣ ਨੂੰ ਮਿਲਦੀ ਹੈ ਪਿੰਡ ਬਹਾਵਲ ਕੋਟਾਗੇ ਅੱਛਾ ਗਲੀ ਤੇ ਤੁਹਾਨੂੰ ਦਿਖਾਤੀ ਤੇ ਇਹ ਵੇਖੋ ਕਿ ਕੰਧ ਦੇ ਉੱਤੇ ਆ ਪਾਥੀਆਂ ਰੱਖੀਆਂ ਹੋਈਆਂ ਨੇ ਪਾਥੀਆਂ ਪੱਥ ਕੇ ਕੀ ਬਾਤ ਹੈ ਅੱਛਾ ਵੈਸੇ ਇਸ ਪਿੰਡ ਦੇ ਵਿੱਚ ਗੈਸ ਨਹੀਂ ਹੈਗੀ ਹਾਂ ਜੀ ਪਿੰਡ ਕੱਚਾ ਜ਼ਰੂਰ ਹੈ ਲੇਕਿਨ ਗੈਸ ਹੈਗੀ ਹੈ ਤੇ ਇਹ ਚੀਜ਼ਾਂ ਵੇਖ ਕੇ ਕਿਨੇ ਕਿਨੇ ਦਿਨ ਜਿਹੜਾ ਨਾ ਉਹ ਕੀ ਕੀ ਉਹਨੂੰ ਕਹਿੰਦੇ ਨੇ ਕਿ ਸਵਾਦ ਹੀ ਨਹੀਂ ਜਾਂਦਾ ਕਸਮੇ ਆ ਵੇਖੋ ਬਹੁਤ ਹੀ ਪਿਆਰਾ ਪਿੰਡ ਹੈ ਬਹੁਤ ਹੀ ਔਰ ਇਹ ਪਿੰਡ ਚੜਦੇ ਵਾਲਿਓ ਸੁਣ ਲਓ ਇਹ ਪਿੰਡ ਪੰਜਾਬ ਦਾ ਜੇ ਕੋਈ ਅਸੀਂ ਜਿਹੜੇ ਇਲਾਕੇ ਨੇ ਤੂੰ ਹੀ ਹੁਣ ਜਦੋਂ ਅੰਗਰੇਜ਼ ਮੂਵੀ ਬਣੀ ਹੈ ਔਰ ਤੁਹਾਨੂੰ Rajasthan ਦਾ ਸਹਾਰਾ ਲੈਣਾ ਪਿਆ Rajasthan ਦੇ ਜਿਹੜੇ ਕੱਚੇ ਪਿੰਡ ਨੇ ਕੱਚੇ ਘਰ ਨੇ ਤੁਹਾਨੂੰ ਉਹ ਵਿਖਾ ਲੈਣੇ ਪਏ ਲੇਕਿਨ ਇੱਕ ਸੋਨਾ ਕਮ ਸੀ ਅਮਰਿੰਦਰ ਗਿੱਲ ਸਾਹਿਬ ਦਾ ਅਮਰਿੰਦਰ ਗਿੱਲ ਸਾਹਿਬ ਨੇ ਹਮੇਸ਼ਾ ਹੀ ਇੱਕ ਸੋਹਣੀ ਤਸਵੀਰ ਜਿਹੜੀ ਹੈ ਸਾਡੇ ਰੂਪ ਰੂਪ ਰੱਖੀ ਹੈ ਤੇ ਸੋਨਾ ਕੰਮ ਕੀਤਾ ਉਹਨਾਂ ਨੇ ਹਮੇਸ਼ਾ ਹੀ ਔਰ ਚੱਲ ਮੇਰਾ ਪੁੱਤ ਵਿੱਚ ਤੇ ਕਮਾਲ ਹਸਾਇਆ ਸਾਰਿਆਂ ਨੂੰ ਹਰ ਮੁਖ ਤੇ ਹਾਸਾ ਲਿਆਂਦਾ ਵਿੱਚ ਅਕਰਮਦਾਸ ਸਾਹਿਬ ਤੇ ਜਿਹੜੇ ਫਿਰ ਕਹਿੰਦੇ ਬੂਠਾ ਕਾਲਾ ਕਰਦਾ ਸ਼ਕਲ ਉਹ ਤੇ ਚੋਰ ਲੱਗਦਾ ਉਹ ਚੀਜ਼ਾਂ ਜਿਹੜੀਆਂ ਬਹੁਤ ਆਊਟ ਕਲਾਸ ਸੀ ਬੜਾ ਸਾਰਾ ਬੰਦਾ ਹੀ ਹੱਸਿਆ ਤੇ ਖੈਰ ਇਹ ਪਿੰਡ ਜਿਹੜਾ ਜੀ ਇਹ ਪੰਜਾਬ ਦੇ ਵਿੱਚ ਹੀ ਆ ਤੇ ਅਸੀਂ ਕਦੀ ਕਦੀ ਤੇ ਦੇਖਨੇ ਆ ਕਿ ਸਾਨੂੰ ਕੋ ਕੱਚਾ ਘਰ ਲੱਭ ਜੇ ਅਸੀਂ ਕੋ ਰੀਲ ਬਣਾ ਲਈਏ ਕੋ ਵੀਡੀਓ ਬਣਾ ਲਈਏ ਤੁਹਾਡੇ ਰੂਬਰੂ ਕਰਦੀਏ ਲੇਕਿਨ ਇਹ ਜਿਹੜਾ ਪਿੰਡ ਆ ਇਹਦੇ ਵਿੱਚ 80 ਫੀਸਦ ਕਰ ਕੱਚੇ ਨੇ ਅਜੇ ਵੀ ਔਰ ਉਹੋ ਹੀ ਪੁਰਾਣੀ ਵੱਸੋਂ ਪੁਰਾਣੀ ਰਹਿਤ ਸਾਨੂੰ ਪੰਜਾਬ ਦੀ ਅਸਲੀ ਤਸਵੀਰ ਵੇਖਣ ਨੂੰ ਮਿਲਦੀ ਹੈ ਬਈਆ ਇੱਕ ਵੇੜਾ ਵੇ ਇਹਦੇ ਵਿੱਚ 15-20 ਘਰ ਨੇ ਲੋ ਜੀ ਆ ਇੱਕ ਦਰਵਾਜ਼ਾ ਇੱਕ ਦਰਵਾਜ਼ਾ ਦਰਵਾਜ਼ਾ ਵੀ ਨਹੀਂ ਲੱਗਾ ਹਾਂ ਤੇ ਦਰਵਾਜ਼ਾ ਵੀ ਨਹੀਂ ਲੱਗਾ ਤੇ 15 ਤੋਂ 20 ਘਰਨੇ ਦੇ ਵਿੱਚ ਕੀ ਬਾਤ ਔਰ ਹੱਲੇ ਵੀ ਵੇਖੋ ਕਿ ਇਸ ਤੋਂ ਵੱਧ ਸਾਹ ਜਿਹੜੀ ਆ ਤੁਹਾਨੂੰ ਕਿੱਥੇ ਵੇਖਣ ਨੂੰ ਮਿਲਦੀ ਆ ਪੂਣ ਤੇ ਕੋਈ ਦੋ ਭਰਾ ਨੇ ਤੇ ਉਹਦਾ ਵੀ ਇੱਕ ਤਾਂ ਬੁਹਾ ਹੋਣੂ ਤੇ ਇੱਕ ਤਾਂ ਬੁਹਾ ਹੋਣੂ ਹਾਂਜੀ ਦਿਵਾਰਾਂ ਹੋਈਆਂ ਹੁੰਦੀਆਂ ਹਾਂ ਦਿਵਾਰਾਂ ਹੋਈਆਂ ਹੁੰਦੀਆਂ ਨੇ ਤੇ ਕੀ ਬਾਤ ਆ ਇਹ ਵੀ ਹੁਣ ਅੰਦਰੋਂ ਆਜ਼ਾਦਤ ਲੈ ਕੇ ਤੁਹਾਨੂੰ ਘਰ ਵਖਾਲਾਂ ਦੀ ਕੋਸ਼ਿਸ਼ ਕਰਦੇ ਆ ਲਓ ਜੀ ਅਸੀਂ ਆ ਗਏ ਹੁਣ ਪਿੰਡ ਦੇ ਉਸ ਘਰ ਦੇ ਵਿੱਚ ਉਹ ਤੇਰੀ ਨਾ ਅੱਛਾ ਉਹ ਕਿੱਧਰ ਗਿਆ ਅੱਛਾ ਖੁਲੋਇਆ ਖੁਲੋ ਮੈਂ ਨੰਗਲਾ ਲੈਂਦੇ ਫਿਰ ਨੰਗਲਾ ਲੈਂਦੇ ਲਓ ਜੀ ਇਹ ਵੈੜਾ ਕੀ ਆ ਵੈੜ ਅੱਛਾ ਇਹ ਗਈ ਇਹ ਡਰ ਗਈ ਸੀ ਤੇ ਅਸੀਂ ਪਾਈ ਆਪਣਾ ਕੈਮਰਾ ਇੱਥੇ ਨੂੰ ਕਰ ਲੈਨੇ ਆ ਤੇ ਆ ਵੇਖੋ ਪੰਜਾਬ ਦੀ ਅਸਲ ਤਸਵੀਰ ਤੁਹਾਨੂੰ ਇਸ ਕਰ ਦੇ ਵਿੱਚ ਅਸੀਂ ਵਿਖਾ ਲ ਰਹੇ ਹਾਂ ਤੇ ਉਹ ਵੇਰ ਖੜ ੜ ਗਈ ਸੀ ਤੇ ਇੱਥੇ ਨਾ ਸਾਡੀ ਇੱਕ ਮਾਂ ਜਿਹੜੀ ਹੈ ਨਾ ਉਹ ਚੁੱਲ੍ਹੇ ਬਣਾ ਰਹੀ ਸੀ ਤੇ ਉਹ ਤੁਹਾਨੂੰ ਹੱਥ ਨਾਲ ਬਣਦੇ ਚੁੱਲ੍ਹੇ ਪਖਾਨੇ ਮੈਂ ਨਾ ਇੱਕ ਰੀਲ ਦੇਖੀ ਸੀ ਜਿਹਦੇ ਵਿੱਚ ਉਹ ਇੱਕ ਮਾਂ ਦੀ ਥਣ ਲੇਕਿਨ ਅੱਗੇ ਇੱਕ ਸ਼ੇਰ ਵੀ ਸੁੱਤਾ ਪਿਆ ਨਾ ਭਾਜੀ ਤੁਹਾਨੂੰ ਆਉਣਾ ਪੈਣਾ ਆ ਇਹ ਸ਼ੇਰ ਤੁਹਾਨੂੰ ਕੁਝ ਕਵੇ ਨਾ ਤੇ ਮਾਂ ਸਾਡੀ ਨਾ ਚੁੱਲ੍ਹੇ ਬਣਾ ਰਹੀ ਸੀ ਉਹ ਮੈਨੂੰ ਰੀਲ ਯਾਦ ਆ ਗਈ ਕਿ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ ਸਾਡੇ ਜਿਹੜੇ ਬਾਬੇ ਸਨ ਸਾਡੇ ਬਜ਼ੁਰਗ ਸਨ ਸਾਡੀਆਂ ਮਾਵਾ ਸਾਡੀਆਂ ਦਾਦੀਆਂ ਸਾਡੇ ਬਜ਼ੁਰਗ ਸਾਡੇ ਦਾਦੇ ਉਹ ਘਰ ਦੇ ਵਿੱਚ ਇੱਕ ਬੋੜ ਜਿਹਾ ਹੁੰਦੇ ਸਨ ਕਹਿੰਦੇ ਨੇ ਕਿ ਜਿਸ ਘਰ ਦੇ ਵਿੱਚ ਬਜ਼ੁਰਗ ਹੋਣ ਨਾ ਉਸ ਘਰ ਨੂੰ ਤਾਲਿਆਂ ਦੀ ਲੋੜ ਨਹੀਂ ਪੈਂਦੀ ਤੇ ਇਹ ਸਾਂਝ ਵੇਖੋ ਕਿੰਨੀ ਮਜ਼ਬੂਤ ਇਹਨਾਂ ਦੀ ਅਜੇ ਵੀ ਕਿ ਅਸੀਂ ਪਿੰਡਾਂ ਦੇ ਵਿੱਚ ਉਹ ਚੀਜ਼ ਵੇਖਨੇ ਆ ਕਿ ਦੋ ਭਰਾ ਨੇ ਤੇ ਇੱਕ ਦਾ ਬੂਆ ਹੋਰ ਪਾਸੇ ਤੇ ਦੂਸਰੇ ਦਾ ਬੂਆ ਹੋਰ ਪਾਸੇ ਇਹ ਯਾਰਾਂ ਘਰ ਨੇ ਇੱਥੇ ਤੇ ਦਰਵਾਜ਼ਾ ਕੋਈ ਨਹੀਂ ਇੰਨੀ ਸਾਂਝ ਇੰਨੀ ਮੁਹੱਬਤ ਪੁਰਾਣੇ ਪੰਜਾਬ ਦੀ ਅਸਲ ਤਸਵੀਰ ਤੁਹਾਨੂੰ ਪਿੰਡ ਕੋਟ ਬਹਾਵਲਕੋਟ ਜਿਹੜਾ ਇਹ ਜ਼ਿਲ੍ਹਾ ਨਨਕਾਣਾ ਸਾਹਿਬ ਦਾ ਪਿੰਡ ਹੈ ਇਹਦੀ ਤਹਿਸੀਲ ਵੀ ਨਨਕਾਣਾ ਸਾਹਿਬ ਹੈ ਤਹਿਸੀਲ ਵੀ ਇਹਦੀ ਨਨਕਾਣਾ ਸਾਹਿਬ ਉਸੇ ਆ ਕੇ ਤੁਸੀਂ ਪੰਜਾਬ ਦਾ ਅਸਲ ਚਿਹਰਾ ਵੇਖ ਸਕਦੇ ਹੋ ਅਸਲ ਤਸਵੀਰ ਵੇਖ ਸਕਦੇ ਹੋ ਪਰ ਹਰ ਘਰ ਦੇ ਵਿੱਚ ਰੁੱਖ ਪੰਜਾਬ ਦੀ ਇੱਕ ਕਹਾਵਤ ਹੈ ਕਿ ਰੁੱਖ ਲਾਓ ਤੇ ਸੁੱਖ ਪਾਓ ਗਰਮੀਆਂ ਨੂੰ ਜੋ ਸਵਾਦ ਤੁਹਾਨੂੰ ਰੁੱਖ ਦਿੰਦੇ ਨੇ ਉਹ ਤੁਹਾਨੂੰ ਏਸੀ ਨਹੀਂ ਦਿੰਦਾ ਬਲਕਿ ਏਸੀ ਬਿਮਾਰ ਵੀ ਕਰਦਾ ਤੇ ਆਪਾਂ ਹੁਣ ਜਰਾ ਤੁਹਾਨੂੰ ਚੁੱਲ੍ਹੇ ਇੰਜ ਕਰਕੇ ਵਿਖਾ ਦਿੰਦੇ ਆ ਬਹੁਤ ਹੀ ਜ਼ਬਰਦਸਤ ਔਰ ਅਸੀਂ ਪੰਜਾਬ ਦੇ ਵਾਸੀ ਆ ਪੰਜਾਬ ਪ੍ਰੇਮੀ ਅਸੀਂ ਇਹ ਚੀਜ਼ ਨੂੰ ਮਹਿਸੂਸ ਕੀਤਾ ਹੋਇਆ ਹੈ ਕਿ ਜਿਹੜੀ ਜਦੋਂ ਹਾਲ ਹੁਲ ਵਕਤ ਆ ਨਾ ਤੇ ਸਾਡੇ ਪੰਜਾਬ ਦੀ ਮਿੱਟੀ ਚੋਂ ਇੱਕ ਵੱਖਰੀ ਖੁਸ਼ਬੂ ਆਉਂਦੀ ਹੈ ਅਸੀਂ ਨਾ ਪਿੰਡ ਦੀ ਫਿਰ ਨਹੀਂਦੇ ਆ ਪਿੰਡ ਦੇ ਆ ਬਾਹਰ ਵਾਲੇ ਬਾਜ਼ਾਰ ਚ ਅਸੀਂ ਫਿਰ ਰਹੇ ਆ ਤੇ ਇਹ ਵੀ ਕੱਚਾ ਘਰ ਹੈ ਇੱਕ ਯਾਨੀ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਪੱਕੇ ਵੀ ਬਣੇ ਹੋਏ ਨੇ ਲੇਕਿਨ ਜ਼ਿਆਦਾਤਰ ਪਿੰਡ ਕੱਚਾ ਹਲੇ ਵੀ ਔਰ ਇਹ ਪਿੰਡ ਬਾਹਰ ਆ ਗਏ ਆਪਾਂ ਇਹ ਬਾਲਣ ਪਿਆ ਹੋਇਆ ਵਾ ਤੇ ਇਹ ਫਿਰ ਪਾਥੀਆਂ ਪੱਥੀਆਂ ਹੋਈਆਂ ਠੰਡ ਆ ਗਈ ਤੁਹਾਨੂੰ ਪਤਾ ਸਰਦੀ ਹੁੰਦੀ ਜਾਂਦੇ ਨੇ ਤੇ ਆ ਸਾਡੇ ਪਿੰਡ ਦੇ ਜਿਹੜੇ ਸਾਦਾ ਲੋਕ ਇਨਸਾਨ ਨੇ ਸਾਦਾ ਲੋਕ ਨੇ ਜਿਹੜੇ ਸਾਡੇ ਇਸ ਦੇ ਸਾਡੇ ਪਹਿਲੋ ਹੁੱਕ ਰੱਖ ਲਿਆ ਇਹਨਾਂ ਨੇ ਹੁਣ ਸਾਰੀ ਦਿਹਾੜੀ ਜਿਹੜੇ ਨਾ ਧੁੱਪ ਦਾ ਮਜ਼ਾ ਲੈਣਾ ਇਹਨਾਂ ਨੇ ਧੂਫੇ ਬਹਿ ਕੇ ਤੇ ਦਿਲ ਕੀਤਾ ਤੇ ਗੋਆ ਚੁੱਕ ਲਿਆ ਤੇ ਇਧਰ ਸੁੱਤੇ ਰਹੇ ਹਾਂ ਲੋ ਜੀ ਐ ਇੱਕ ਹੋਰ ਕੱਚਾ ਘਰ ਹੋਰ ਪੁਰਾਣਾ ਪੀਪਲ ਉਹਦੇ ਵਿੱਚ ਪਰ ਕਿੰਨਾ ਪਿਆਰਾ ਸਾਨੂੰ ਵੀਡੀਓ ਤੇ ਅਸੀਂ ਬਣਾਏ ਰਹੇ ਲੇਕਿਨ ਸਾਨੂੰ ਆਪ ਖੁਦ ਨੂੰ ਬਹੁਤ ਮਜ਼ਾ ਆ ਰਿਹਾ ਆਨੰਦ ਆ ਰਿਹਾ ਅੱਛਾ ਸੁਨਾਇਨ ਇਸ ਪਿੰਡ ਦੇ ਵਿੱਚ ਕਿਹੜੀਆਂ ਕਿਹੜੀਆਂ ਕੌਮਾਂ ਬੈਠੀਆਂ ਹੋਈਆਂ ਨੇ ਜਿਹੜਾ ਇਸ ਪਿੰਡ ਦੇ ਵਿੱਚ ਚੰਦੜ ਅੱਛਾ ਮਲਕ ਮੋਚੀ ਅੱਛਾ ਲਵਾਰ ਅੱਛਾ ਮਿਸਤਰੀ ਹਾਂ ਤੇ ਉਸ ਪਿੰਡ ਦੀ ਮੋਚੀ ਵੀ ਹੈਗੇ ਨੇ ਹਾਂ ਲਵਾਰ ਵੀ ਨੇ ਸਾਰੇ ਦੀਨਦਾਰ ਮਸੱਲੇ ਹਾਂ ਚੰਦੜ ਬਲਦਰੇ ਅੱਛਾ ਚੀਮੇ ਹਾਂ ਪੌਲੀ ਅੱਛਾ ਸਾਰੇ ਕੌਮਾਂ ਨੇ ਜੀ ਪਿਆਰ ਦੇ ਇਸ ਪਿੰਡ ਦਾ ਜਿਹੜਾ ਇਸ ਵੇਲੇ ਮੌਜੂਦਾ ਨੰਬਰਦਾਰ ਆ ਉਹਦਾ ਕੀ ਨਾਮ ਆ ਜੀ ਜੇ ਮਾਜਸ਼ਮਾਨ ਨਮਾਜ਼ਸ਼ਮਾਨ ਅੱਛਾ ਤੁਸੀਂ ਇਸ ਪਿੰਡ ਨੂੰ ਯਾਰ ਪੱਕਾ ਹੋਣ ਤੋਂ ਰੋਕੋ ਬਹੁਤ ਘਰ ਪੱਕੇ ਬਣ ਗਏ ਨੇ ਕਿਉਂ ਪੱਕੇ ਬਣ ਰਹੇ ਨੇ ਇਸ ਪਿੰਡ ਦੇ ਵਿੱਚ ਬਾਈ ਪੱਕੇ ਸੁਆਤੂ ਬਣ ਲੈਣ ਕਿੱਜੜਾ ਵੀ ਬੰਦਾ ਰਿਸ਼ਤਾ ਵੇਖਣਾ ਉਹ ਪਹਿਲੇ ਇਹ ਕਹਿੰਦਾ ਵੀ ਲੋਕਾਂ ਦੇ ਕੱਚੇ ਘਰ ਲੈ ਸਾਡੀਆਂ ਤੀਆਂ ਪੈਣਾ ਇੱਥੇ ਕੰਮ ਨਹੀਂ ਕਰ ਸਕਦੇ ਮਿੱਟੀ ਨਹੀਂ ਲਾ ਸਕਦੀ ਆ ਉਸ ਵਜ੍ਹਾ ਤੇ ਲੋਕ ਆਪਣੇ ਤੇ ਪੁੱਤਾਂ ਦੀ ਸ਼ਾਦੀ ਕਰਨ ਦੀ ਵਜ੍ਹਾ ਤੋਂ ਨਾ ਲੋਕ ਪੱਕੇ ਮਕਾਨ ਬਣਾ ਰਹੇ ਨੇ ਵਾਸ਼ਰੂਮ ਬਣਾ ਰਹੇ ਨੇ ਪਹਿਲੇ ਲੋਕ ਪਾਸ਼ੋ ਵੀ ਬਾਹਰ ਜਾਂਦੇ ਆਗੇ ਸੀ ਹੁਣ ਇਹ ਤੇ ਇਸ ਵਜ੍ਹਾ ਤੋਂ ਕੱਚੇ ਮਕਾਨ ਟੈਗ ਪੱਕੇ ਮਕਾਨ ਬਣਾ ਰਹੇ ਨੇ ਘਾਰੇ ਨਾ ਬਣੇ ਲੋ ਜੀ ਜਿਹੜੀਆਂ ਸਾਡੀਆਂ ਮਾਵਾਂ ਸਾਡਾ ਉਹ ਸਿਰ ਤੇ ਗੋਆ ਚੁੱਕ ਕੇ ਤੇ ਬੜੀ ਬੜੀ ਦੂਰ ਤੱਕ ਡੇਰਿਆਂ ਤੱਕ ਜਾਣਾ ਉਹਨਾਂ ਨੇ ਤੇ ਕੰਮ ਕਰਨੇ ਤੇ ਉਹ ਸਾਡੇ ਤੋਂ ਸੋਹਣੀ ਜ਼ਿੰਦਗੀ ਸੋਹਣੀ ਹਯਾਤੀ ਜਿਹੜੀ ਉਹ ਗੁਜ਼ਾਰ ਕੇ ਇਸ ਜਹਾਨੋਂ ਅਗਲੇ ਜਹਾਨ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਮੁਕੰਮਲ ਕੀਤਾ ਇਸ ਜਹਾਨ ਤੋਂ ਅਗਲੇ ਜਹਾਨੋਂ ਗਏ ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣੀ ਰਹਿਤਲ ਵਾਲ ਅਸਲ ਵਸਵਾਂ ਵਾਲ ਮੁੜੀਏ ਤੇ ਯਾਰ ਸਾਨੂੰ ਘਰਾਂ ਦੇ ਕੰਮ ਜੇ ਅਸੀਂ ਨਹੀਂ ਕਰਨੇ ਤੇ ਹੋਰ ਕਿੰਨੇ ਕਰਨੇ ਆ ਤੁਹਾਡੀ ਮਿਹਰਬਾਨੀ ਇਹ ਸਵਾਲ ਸਾਨੂੰ ਯਾਰ ਪਿੰਡ ਵਾਲਿਆਂ ਨੂੰ ਰੱਖੋ ਕਿ ਤੁਸੀਂ ਘਰ ਪਹਿਲੇ ਪੱਕਾ ਬਣਾਓ ਇਹਦਾ ਮਤਲਬ ਜੇ ਕੋਈ ਮਾੜਾ ਬੰਦਾ ਉਹ ਘਰ ਪੱਕਾ ਨਹੀਂ ਬਣਾ ਸਕਦਾ ਇਹਦਾ ਮਤਲਬ ਵੀ ਉਹ ਤਾਂ ਤੀ ਪੁੱਤ ਤੇ ਚਲੋ ਪੁੱਤ ਤੇ ਚਲੋ ਠੀਕ ਹੈ ਇਹਦਾ ਮਤਲਬ ਉਹਦੀਆਂ ਤੀਆਂ ਵੀ ਕੁਆਰੀਆਂ ਰਹਿਣਗੀਆਂ ਉਸ ਮਾੜੇ ਬੰਦੇ ਇਹ ਤੁਸੀਂ ਸਿਰਫ ਆਪਣਾ ਇਹ ਇੱਕ ਸਵਾਲ ਬਦਲ ਲਓ ਇਹ ਹੈ ਜੀ ਪਿੰਡ ਦੀ ਉਹ ਮਸਜਿਦ ਜਿਹੜੀ 1947 ਤੋਂ ਪਹਿਲੇ ਦੀ ਬਣੀ ਹੋਈ ਹੈ ਔਰ ਵੇਖੋ ਕਿ ਅੱਜ ਇੰਨੀ ਪਿਆਰੀ ਲੱਗ ਰਹੀ ਹੈ ਦੀ ਡਿਜ਼ਾਈਨ ਇਹਦਾ ਕੰਮ ਜਿਹੜਾ ਹੋਇਆ ਇਹਦੇ ਤੇ ਮਿਸਰੀਆਂ ਦੀ ਮਿਹਨਤ ਤੇ ਪਿੰਡ ਵਾਲਿਆਂ ਦਾ ਪਿਆਰ ਆਪਣੇ ਧਰਮ ਦੇ ਨਾਲ ਮੋਹ ਮੁਹੱਬਤ ਤੇ ਲੋ ਜੀ ਆਪਾਂ ਮਸਜਿਦ ਦੇ ਅੰਦਰ ਆ ਗਏ ਆਂ ਐ ਦੇਖੋ ਕਿੰਨੀ ਪਿਆਰੀ ਮਸਜਿਦ ਹੈ ਤੇ ਅੰਦਰ ਮੈਨੂੰ ਲੱਗਦਾ ਕਿ ਕੋਈ ਜਾਂ ਸ਼ਾਇਦ ਪੁਲ ਚੱਲ ਰਿਹਾ ਹੈ ਜਾਂ ਕੋਈ ਖਤਮ ਹੋ ਰਿਹਾ ਹੈ ਜਾਂ ਕੋਈ ਮਹਿਫਲ ਹੋ ਰਹੀ ਹੈ ਖਤਮ ਹੋ ਰਹੀ ਹੈ ਜੀ ਸੁਣਿਆ ਆਹ ਘਰ 1957 ਦਾ ਹੈ ਔਰ ਔਰ ਵੇਖ ਲਓ ਉੱਤੇ ਲਿਖੀ ਹੋਈ ਹੈ ਤਾਰੀਖ ਚੌਧਰੀ ਦੋਸਤ ਮੁਹੰਮਦ ਬਹਾਵਲ ਬਖਸ਼ ਵਲਦ ਬਹਾਵਲ ਬਖਸ਼ ਲੋ ਜੀ ਇਹ ਅੱਛਾ ਉਹ ਦਰਵਾਜ਼ਾ ਵੇਖੋ ਕਿੰਨਾ ਜਿੱਦਾਂ ਕਿਲਿਆਂ ਦਾ ਦਰਵਾਜ਼ਾ ਹੁੰਦਾ ਤੇ ਹੁਣ ਆਪਾਂ ਤੁਹਾਨੂੰ ਇਧਰੋਂ ਕੰਧ ਵੀ ਮੜੀ ਜਿਹੀ ਖਾਲਦੇ ਨੇ ਤੇ ਐ ਵੇਖੋ ਅੱਛਾ ਕਈਆਂ ਦੇ ਜਿਨ੍ਹਾਂ ਨੇ ਲਿੱਪੇ ਪੋਚੇ ਨਹੀਂ ਉਹਨਾਂ ਦਾ ਰੰਗ ਹੋਰ ਤਰ੍ਹਾਂ ਦਾ ਹੁੰਦਾ ਵਾ ਉਹ ਮਿੱਟੀ ਕਿੱਥੋਂ ਲਿਆਉਂਦੇ ਨੇ ਕੀ ਕਰਦੇ ਨੇ ਉਹਨਾਂ ਉਹ ਪੋਚਾ ਪਾਉਂਦੇ ਨੇ ਉਹਨਾਂ ਨੂੰ ਨਿੱਦਾ ਲਾਉਂਦਾ ਉਹ ਮਿੱਟੀ ਲਾਗ ਮਾਰਦੇ ਅੱਛਾ ਅੱਛਾ ਲੋ ਜੀ ਕੱਚੇ ਘਰਾਂ ਨੂੰ ਕਰਨ ਵਾਸਤੇ ਵੀ ਕਲਰ ਮਿਲਦਾ ਜੇ ਇਹ ਮੈਨੂੰ ਅੱਜ ਪਤਾ ਲੱਗਾ ਪੰਜਾਬ ਦੇ ਪਿੰਡਾਂ ਦੀ ਇਹ ਖਾਸੀਅਤ ਸੀ ਇਹ ਇੱਕ ਨਿਸ਼ਾਨੀ ਸੀ ਪੰਜਾਬ ਦੇ ਪਿੰਡਾਂ ਦੀ ਬਾਹਰ ਛੱਪੜ ਹੁੰਦਾ ਸੀ ਔਰ ਜਦੋਂ ਵੰਡ ਨਹੀਂ ਸੀ ਹੋਈ ਉਦੋਂ ਛੱਪੜ ਸਾਫ਼ ਸੁਥਰੇ ਹੁੰਦੇ ਸਨ ਤੇ ਉੱਥੇ ਡੰਗਰ ਡੁੰਗਰ ਨਾਂਦੇ ਸਨ ਮੰਡੀ ਦਾ ਜਿਹੜਾ ਸ਼ਾਇਰ ਲਿਖਦਾ ਕਿ ਜਦੋਂ ਵਿੜੇ ਨੀਵੇਂ ਸੀ ਕੰਨਾਂ ਨੀਵੇਂ ਸੀ ਤੇ ਪੁਰਾਣਾ ਦੌਰ ਸੀ ਤੇ ਉਦੋਂ ਧਰਤੀ ਤੇ ਇਨਸਾਨ ਰਹਿੰਦੇ ਸਨ ਉਹ ਸਾਹਮਣੇ ਜੀ ਇਹ ਜਿਹੜਾ ਤੁਸੀਂ ਵਾਈਟ ਕਲੀ ਵਾਲਾ ਚਿੱਟਾ ਮਕਾਨ ਵੇਖ ਰਹੇ ਹੋ ਅੱਛਾ ਉਹ ਸੌਰੀ ਅੱਛਾ 12 ਦਰੀ ਉਹ 12 ਦਰੀ ਸੀ ਜੀ ਤੇ ਇੱਥੇ ਸੱਤ ਬੈਂਦੀ ਸੀ ਇੱਥੇ ਪਿੰਡ ਦੇ ਬਾਬੇ ਬੰਦੇ ਸਨ ਔਰ ਜਦੋਂ ਕੋਈ ਫੈਸਲਾ ਕਰਨਾ ਹੁੰਦਾ ਸੀ ਤਾਂ ਪਿੰਡ ਦੇ ਚੌਧਰੀ ਫਿਰ ਇੱਥੇ ਹੀ ਲੋਕਾਂ ਨੂੰ ਇਕੱਠਾ ਕਰਕੇ ਤੇ ਕਹਿੰਦਾ ਕਿ ਜਿਹੜੇ ਪੰਜ ਪਿੰਡ ਸੀ ਹਾਲ ਦੋ ਹਾਲ ਦੇ ਉਹਨਾਂ ਦਾ ਫੈਸਲਾ ਜਿਹੜਾ ਐਸੇ ਹੀ 12 ਦਰਿਆਂ ਦੇ ਵਿੱਚ ਬੈਠ ਕੇ ਕੀਤਾ ਜਾਂਦਾ ਸੀ ਪਿੰਡ ਕੱਚਾ ਜ਼ਰੂਰ ਹੈ ਲੇਕਿਨ ਸਹੂਲਤਾਂ ਬਹੁਤ ਨੇ ਇਸ ਪਿੰਡ ਦੇ ਵਿੱਚ ਐ ਵੇਖੋ ਜੀ ਪਿੰਡ ਦੇ ਵਿੱਚ ਯੂਨੀਅਨ ਕਾਉਂਸਲ ਵੀ ਹੈ ਦਫ਼ਤਰ ਯੂਨੀਅਨ ਕਾਉਂਸਲ 26 ਮਛਰਾਲਾ ਤਹਿਸੀਲ ਤੇ ਜ਼ਿਲ੍ਹਾ ਨਨਕਾਣਾ ਸਾਹਿਬ ਔਰ ਜਿਸੇ ਤੁਹਾਨੂੰ ਛੱਪੜ ਦੀ ਵੀਡੀਓ ਕਵਰ ਕੀਤੀ ਅਸੀਂ ਛੱਪੜ ਦਿਖਾਇਆ ਉਸ ਉਹਦੇ ਬਿਲਕੁਲ ਸਾਹਮਣੇ ਡੰਗਰਾਂ ਦਾ ਹਸਪੀਟਲ ਸੀ ਔਰ ਇਹ ਹੁਣ ਚਾਚਾ ਤੂੰ ਆ ਮਕੈਨਿਕ ਕੀ ਬਾਤ ਆ ਜੀ ਲਓ ਜੀ ਇਹ ਪਿੰਡ ਦੀ ਪੁਰਾਣੀ ਦੁਕਾਨ ਹੋਈ ਅੱਜ ਸਾਨੂੰ ਵੇਖਣ ਨੂੰ ਮਿਲੀ ਜਿਹੜੀ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਵੇਖਨੇ ਆ ਤੇ ਚਾਚੇ ਨੇ ਨਿਆਣੇ ਕੋਲ ਬਿਠਾਏ ਨੇ ਤੇ ਸਾਈਕਲ ਕੀਤਾ ਮੂਦਾ ਇਸ ਸਾਈਕਲ ਹੀ ਕਿਹਦੀ ਆ ਚੱਲ ਫੇਰ ਤੂੰ ਕਾਕਾ ਘਰੋਂ ਲਿਆ ਫੇ ਪੈਸੇ ਭੱਜ ਕੇ ਚਾਚਾ ਨਾਂ ਕੀ ਹੈ ਆਪਣਾ ਅਨਵਰ ਮਸੀਹ ਅਨਵਰ ਮਸੀਹ ਅੱਛਾ ਲਓ ਜੀ ਚਾਚਾ ਮਸੀਹ ਆ ਇਹ ਕਿਆ ਬਾਤ ਹੈ ਪੁਰਾਣੀ ਦੁਕਾਨ ਬਿਲਕੁਲ ਅੱਛਾ ਜਿਵੇਂ ਦਾ ਪਿੰਡ ਆ ਬਿਲਕੁਲ ਉਹਦੀ ਰੈਤਲ ਉਹਦੀ ਵਸੋਂ ਓਵੇਂ ਦੀ ਹੀ ਆ ਦੁਕਾਨ ਵੀ ਸਾਨੂੰ ਓਵੇਂ ਦੀ ਅੱਛਾ ਐਵੇਂ ਦੀ ਦੁਕਾਨ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਦੇਖੀ ਆ ਉਹ ਬਹਾਵਲਕੋਟ ਦੇ ਵਿੱਚ ਇਹ ਆ ਜੀ ਪ੍ਰਾਇਮਰੀ ਸਕੂਲ ਬਹਾਵਲਕੋਟ ਤਹਿਸੀਲ ਜ਼ਿਲ੍ਹਾ ਨਨਕਾਣਾ ਸਾਹਿਬ ਔਰ ਇਹਦੀ ਲੁੱਕ ਵੇਖੋ ਕਿੰਨੀ ਪਰੀ ਉਹ ਪ੍ਰਾਇਮਰੀ ਉੱਤੇ ਲਿਖਿਆ ਆ ਨਾ ਪੰਵਿਤਾ ਕੀ ਆ ਬਹੁਤ ਜ਼ਬਰਦਸਤ ਯਾਰ ਪਿੰਡ ਵੇਖਣ ਨੂੰ ਨਾ ਮੈਂ ਕਹਿੰਦਾ ਆਨੰਦ ਮਿਲ ਜਾਂਦਾ ਆ ਵੀ ਵੇਖੋ ਇੱਧਰ ਕੱਚੇ ਘਰ ਨੇ ਕਿੰਨੇ ਪਿਆਰੇ ਫਿਰ ਨਹੀਂ ਦੇ ਆ ਪਿੰਡ ਦੇ ਤੇ ਅੱ비 ਕੱਚੇ ਕਰਨੇ ਇਧਰ ਆ ਪਾਥੀਆਂ ਤੇ ਕੀ ਆ ਬਾਤ ਆ ਸਾਨੂੰ ਵੇਖ ਕੇ ਬਹੁਤ ਜ਼ਬਰਦਸਤ ਲੱਗ ਰਿਆ ਬਾਹਰ ਰੈਡੀ ਆ ਕਾਨੇ ਇਹ ਸੜਕੜੇ ਵਾਸਤੇ ਕਦੇ ਆ ਹਾਏ ਕੀ ਹਾਲ ਜੀ ਹੁਣ ਅਸੀਂ ਆਖਰੀ ਬਾਜ਼ਾਰ ਦੇ ਵਿੱਚ ਆ ਤੇ ਪਿੰਡ ਵੀ ਤਾਂ ਥੋੜਾ ਜਿਹਾ ਵੈਸੇ ਅੰਦਰੋਂ ਖਾਇਆ ਅੱਛਾ ਆਪਣਾ ਹਸਨੈਨ ਹਸਨੈਨ ਹੀ ਅੰਦਰੋਂ ਨਾਲ ਜੀ ਆ ਇੱਕ ਬਨੇ ਤੇ ਚਲੋ ਕੱਚੇ ਕਰ ਰਹੇ ਨੇ ਤੇ ਦੂਸਰੇ ਬਨੇ ਕਾਦੀ ਮਾਰਦਾ ਜੀ ਇਹ ਸਕੂਲ ਹੈ ਜਮੜਿਆ ਅੱਛਾ ਇਹ ਵੀ ਸਕੂਲ ਹੈ ਮੁੰਡਿਆਂ ਦਾ ਜੀ ਇਹ ਦੋ ਦਰਵਾਜ਼ੇ ਨੇ ਇੱਕ ਐ ਸਾਈਡ ਦਾ ਦਰਵਾਜ਼ਾ ਇੱਕ ਉਸ ਸਾਈਡ ਦਾ ਅੱਛਾ ਇੱਕ ਉਸ ਸਾਈਡ ਤੋਂ ਦਰਵਾਜ਼ਾ ਜੀ ਲੋ ਜੀ ਇਹ ਵੇਖੋ ਕਿੰਨੀਆਂ ਨੀਵੇਂ ਨੀਵੇਂ ਕੰਧਾਂ ਨੇ ਤੇ ਮੋਚੀ ਬਣਾ ਦਿੰਦੇ ਸਾਰੇ ਤੇ ਸਾਰੇ ਮੋਚੀ ਬਰਾਦਰੀ ਦੇ ਸਾਰੇ ਮੋਚੀ ਬਰਾਦਰੀ ਸਾਰੇ ਅੱਛਾ ਮੋਚੀ ਦਾ ਬਾਰਾ ਵੀ ਪੁਰਾਣਾ ਪਿੰਜਾ ਜੀ ਰੂਹ ਵਾਲਾ ਇੱਥੇ ਰੂਹ ਪਿੰਜਾ ਜਾਂਦਾ ਸੀ ਰੂਹ ਪੈਣੇ ਰਦਾਈਆਂ ਪਰਦੇ ਜਾਂਦਾ ਹਾਂ ਕੀ ਬਾਤ ਆ ਅੱਛਾ ਬਹੁਤ ਸਾਰੀ ਚੀਜ਼ਾਂ ਸਾਨੂੰ ਇਸ ਪਿੰਡ ਦੇ ਵਿੱਚ ਆ ਕੇ ਵੇਖਣ ਨੂੰ ਮਿਲੀਆਂ ਨੇ ਅਸੀਂ ਅੱਗੇ ਵੀ ਵਲੌਗ ਕੀਤਾ ਸੀ ਲੇਕਿਨ ਅਸੀਂ ਇੰਨਾ ਡਿਟੇਲਡ ਜਿਹੜੀਆਂ ਚੀਜ਼ਾਂ ਉਹ ਨਹੀਂ ਸੀ ਵਿਖਾਈਆਂ ਤੇ ਗਰਮੀ ਬੜੀ ਸੀ ਅਸੀਂ ਜਲਦੀ ਜਲਦੀ ਜਿਹੜਾ ਨਾ ਉਹ ਬਾਹਰ ਚਲੇ ਗਏ ਸੀ ਅਸੀਂ ਪਿੰਡ ਦੇ ਵਿੱਚੋਂ ਤੇ ਇਹ ਕੀ ਬਾਤ ਆ ਇਹ ਛੋਟਾ ਜਿਹਾ ਇੱਥੇ ਮਿਲਦਾ ਇੱਥੇ ਰੂਹ ਦੇਖਦਾ ਹੈਗਾ ਨਾ ਅੰਦਰ ਹੈ ਨਾ ਆ ਯਾਰ ਉਹ ਜੇ ਆਹ ਆ ਰਹੀ ਲੱਗੀ ਹੈ ਹਾਂ ਲੋ ਜੀ ਆ ਪਿੰਡ ਦਾ ਆ ਯਾਰ ਤੇ ਆਰਾ ਵੀ ਕੱਚਾ ਮਤਲਬ ਆਟੇ ਵਾਲੀ ਮਸ਼ੀਨ ਆ ਆਟੇ ਵਾਲੀ ਮਸ਼ੀਨ ਚੱਕੀ ਆ ਅੰਦਰੋਂ ਓਹੋ ਹੋਹ ਬਣਾ ਲਓ ਵੀਡੀਓ ਚੱਕੀ ਵੀ ਪੁਰਾਣੀ ਪੁਰਾਣੀ ਹੈ ਜੀ ਵਾਹ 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 ਚੱਕੀ ਵੀ ਪੁਰਾਣੀ ਹੈ ਪੂਰੀ ਵੀਡੀਓ ਬਣਾਓ ਵਾਹ ਜ਼ਬਰਦਸ ਪਰ ਇਹ ਪੂਰੀ ਵੀਡੀਓ ਬਣ ਰਹੀ ਹੈ ਚੱਕੀ ਵੀ ਪੁਰਾਣੀ ਹੈ ਕਮਰੇ ਵੀ ਕੱਚੇ ਦੇ ਬਣਾ ਨੇ ਮਤਲਬ ਇਹਦੋਂ ਜਾਣਾਂਗੇ ਕਿ ਕਿੱਦੋਂ ਜਾਣਾਂ ਅਜਿਹਾ ਨੂੰ ਜਾਣ ਅੱਛਾ ਆਪਾਂ ਇੰਜ ਨੂੰ ਜਾਣਾ ਆ ਵੀ ਇੱਕ ਕੱਚਾ ਘਰ ਅੱਜ ਹੈਗੇ ਸਾਰਾ ਹੀ ਪਿੰਡ ਬਹੁਤ ਖੂਬ ਮਿੱਟੀਆਂ ਲੱਗ ਰਹੀਆਂ ਨੇ ਹਾਂ ਉਧਰ ਮਿੱਟੀਆਂ ਲੱਗ ਰਹੀਆਂ ਨੇ ਤੇ ਉਧਰ ਤੇ ਆਪਾਂ ਹੁਣ ਦੂ देर ਹੋ ਜਾਗੀ ਕੀ ਬਾਤ ਆ ਯਾਰ ਕੀ ਹੀ ਬਾਤ ਆ ਔਰ ਫਰਨੀਚਰ ਵਾਲੀ ਦੁਕਾਨਾ ਤੇ ਉਹ ਵੀ ਇੰਨੀ ਸਾਦਾ ਇੰਨੀ ਜ਼ਬਰਦਸਤ ਕੀ ਬਾਤ ਆ ਇਸ ਤੋਂ ਸੋਹਣੀ ਰਹਿਤ ਨਹੀਂ ਤੁਹਾਨੂੰ ਸ਼ਾਇਦ ਨਾ ਬਖਾ ਸਕੀਗਾ ਮੇ ਵੀ ਕੋਈ ਪਿੰਡ ਲੱਭ ਹੀ ਜਾਵੇ ਲੇਕਿਨ ਇੱਥੇ ਵੇਖੋ ਨਾ ਅਗਰ ਪਿੰਡ ਕਚਾ ਹੈ ਤੇ ਉਹਦੀ ਰਤਲ ਉਹਦੀ ਸੱਭਿਆਚਾਰ ਹਰ ਸ਼ਹਿਰ ਪੁਰਾਣੀ ਵਸੋਂ ਜੀ ਮਤਲਬ ਕਿ ਵੇਖੋ ਨਾ ਦੁਕਾਨਾਂ ਵੀ ਬਿਲਕੁਲ ਉੱਚਦੀਆਂ ਹੀ ਨੇ ਕਿਆ ਬਾਤ ਹੈ ਕਿ ਤੁਹਾਨੂੰ ਇੱਕ ਸਾਈਕਲ ਵਾਲੀ ਦੁਕਾਨ ਵਿਖਾਈ ਆ ਉਹ ਕਿੰਨੀ ਔਰ ਗਲਾਸ ਕਿੰਨੀ ਜ਼ਬਰਦਸਤ ਸੀ ਪਿੰਡ ਦੇ ਆ ਗਏ ਆ ਆਖਰੀ ਬਾਜ਼ਾਰ ਦੇ ਵਿੱਚ ਤੇ ਇਹ ਜਿਹੜੀ ਆਖਰੀ ਕੰਨ ਤੁਹਾਨੂੰ ਵਿਖਾ ਰਹੇ ਆ ਇਹ ਅੱਜ ਹੀ ਖਿੰਗਰ ਇੱਟ ਦੀ ਬਣੀ ਹੋਈ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਹੀ ਅਕਸਰ ਲੋਕਾਂ ਨੂੰ ਪਤਾ ਹੀ ਹੈ ਵੈਸੇ ਖਿੰਗਰ ਇੱਟ ਉਹ ਬਣਦੀ ਹੈ ਜਿਹਨੂੰ ਬਹੁਤ ਜ਼ਿਆਦਾ ਫੇਕ ਲੱਗ ਜਾਂਦਾ ਹੈ ਤੇ ਅਸੀਂ ਪਿੰਡ ਦੀ ਫਿਰਨੀ ਦੇ ਹੁਣ ਤੇ ਇਸ ਪਿੰਡ ਦੇ ਵਿੱਚ ਬਹੁਤ ਹੀ ਸੋਹਣੇ ਘਰ ਨੇ ਕੱਚੇ ਘਰ ਨੇ ਔਰ ਪਿਆਰੇ ਘਰ ਨੇ ਤੇ ਜਿਹੜੇ ਪੱਕੇ ਘਰ ਬਣ ਰਹੇ ਨੇ ਮੈਂ ਕਿਹਾ ਯਾਰ ਸਾਡੇ ਨਾਲ ਬਟਾ ਲਓ ਤੇ ਅਸੀਂ ਇੱਥੇ ਰਹਿਣ ਲੱਪਨੇ ਤੁਸੀਂ ਉਧਰ ਚਲੇ ਜਾਓ ਤੇ ਕਿਉਂਕਿ ਇਹਨਾਂ ਦੀ ਖੁਸ਼ਬੂ ਇੱਕ ਅਲੱਗ ਹੈ ਆਪਣੀ ਮਿੱਟੀ ਦੀ ਆਪਣੀ ਬੋਲੀ ਦੀ ਆਪਣੀ ਧਰਤੀ ਦੀ ਤੇ ਹਰ ਘਰ ਦੇ ਵਿੱਚ ਤਕਰੀਬਨ ਰੁੱਖ ਨੇ ਤੇ ਪਿੰਡ ਆਪਣੀ ਪੰਜਾਬ ਦੀ ਪੁਰਾਣੀ ਤਸਵੀਰ ਨੂੰ ਬਖਾਲਦਾ ਹੈ ਆਪਣੀ ਅਸਲ ਬਸੋਂ ਨਾਲ ਜੁੜਿਆ ਹੋਇਆ ਔਰ ਮੈਂ ਇੱਕ ਦੋਸਤ ਨੂੰ ਪੁੱਛਿਆ ਮੈਂ ਕਿ ਯਾਰ ਪੱਕੇ ਘਰ ਬਣਾਉਣਾ ਤੁਸੀਂ ਕਿਤੇ ਬੰਦ ਕਰਦੇ ਹੋ ਨਾ ਤੁਹਾਡਾ ਪਿੰਡ ਬਹੁਤ ਸੋਹਣਾ ਹੈ ਉਹ ਕਹਿੰਦਾ ਯਾਰ ਜਿਹੜੇ ਰਿਸ਼ਤੇ ਲੈ ਕੇ ਆਉਂਦੇ ਨੇ ਨਾ ਲੋਕ ਉਹ ਕਹਿੰਦੇ ਆ ਜੀ ਸਾਡੀਆਂ ਬੇਟੀਆਂ ਜਿਹੜੀਆਂ ਸਾਡੀਆਂ ਧੀਆਂ ਨੇ ਸਾਡੀਆਂ ਧਿਆਣੀਆਂ ਜਿਹੜੀਆਂ ਉਹ ਕੰਮ ਕਰ ਨਹੀਂ ਸਕਦੇ ਜੀ ਉਹ ਦੇਖੋ ਜੀ ਸਾਡੀਆਂ ਮਾਵਾਂ ਨੇ ਵੀ ਕੀਤਾ ਸਾਡੀ ਮਾਵਾਂ ਨੇ ਸਿਰ ਤੇ ਗੋਏ ਚੁੱਕ ਚੁੱਕ ਕੇ ਤੇ ਵਹਿਲੀਆਂ ਦਾ ਖੜੇ ਨੇ ਡੇਰਿਆਂ ਦਾ ਖੜੇ ਨੇ ਤੇ ਉੱਤੇ ਉਹਨਾਂ ਨੇ ਸਾਡੇ ਤੋਂ ਸੋਹਣਾ ਜੀਵਨ ਜਿਹੜਾ ਉਹ ਹੰਡਾਇਆ ਅਸੀਂ ਤੁਹਾਨੂੰ ਪਿੰਡ ਸਾਰਾ ਵਿਖਾ ਲ ਦਿੱਤਾ ਪਰ ਪੰਜਾਬ ਦੀ ਜਿਹੜੀ ਪੁਰਾਣੀ ਤਸਵੀਰ ਉਹ ਤੁਹਾਨੂੰ ਵਿਖਾਈ ਅੱਜ ਪਿੰਡ ਬਹਾਵਲਕੋਟ ਦੇ ਵਿੱਚ ਤੇ ਇਸੇ ਨਾਲ ਹੀ ਅਸੀਂ ਜਨਾਬ ਆਪਣੀ ਅੱਜ ਦੀ ਵੀਡੀਓ ਨੂੰ ਮੁਕਾਨੇ ਆ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ ਕਿਸੇ ਅਗਲੀ ਕੋਸ਼ਿਸ਼ ਦੇ ਨਾਲ ਅਗਲੇ ਉਪਰਾਲੇ ਦੇ ਨਾਲ ਇਸ ਤਰ੍ਹਾਂ ਦੀ ਹੀ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਅਸੀਂ ਤੇ ਜਿਹੜਾ ਮਿੱਤਰ ਪਿਆਰਾ ਵੀ ਸਾਡੇ ਚੈਨਲ ਦੇ ਉੱਤੇ ਨਵਾਂ ਹੈ ਉਹ ਚੈਨਲ ਦੇ ਨਾਲ ਜੁੜ ਜਾਵੇ ਔਰ ਅਗਰ ਤੁਸੀਂ ਆਪਣੇ ਬਜ਼ੁਰਗਾਂ ਦਾ ਪਿੰਡ ਵੇਖਣਾ ਚਾਹੁੰਦੇ ਹੋ ਤੇ ਰਹਿਤਲ ਟੀਵੀ ਇੰਸਟਾਗ੍ਰam ਤੇ ਤੁਸੀਂ ਸਾਡੇ ਨਾਲ رابطہ ਕਰ ਸਕਦੇ ਹੋ ਤੇ ਉਹਨਾਂ ਦਿਨ ਤੱਕ ਆਪਣੇ ਆਪਣਾ ਤੇ ਆਪਣੇ ਪਿਆਰਿਆਂ ਦਾ ਰੱਖੋ ਡੇਰ ਸਾਰਾ ਖਿਆਲ ਜੀਉਂਦੇ ਵਸੋ ਤੇ ਖਿੜਖੜ ਹੱਸੋ ਖਰਾਬ ਰੱਖਾ